ਯਾਰਾਂ ਦੇ ਰਿਜ਼ਲਟ ਬਾਰੇ ਕੀ ਕਹਿਣਾ ਚਾਹੁੰ। ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਵਾਦ ਦੇਣਾ ਚਾਹੁੰਨਾ ਸਾਡੇ ਖਾਸ ਤੌਰ ਤੇ ਲੁਧਿਆਣੇ ਸ਼ਹਿਰ ਦੇ ਵੋਟਰ ਜਿਨ੍ਹਾਂ ਨੇ ਰਿਕਾਰਡ ਤੋੜ ਹੰਪਰ VOTING ਆ ਜਿਹੜੀ ਉਹ ਕੀਤੀ ਤੇ 5 6 ਜੋ 5 ਵਿਧਾਨ ਸਭਾ ਹਲਕੇ ਆ ਜਿਹੜੇ ਉਹ 50-50 ਹਜ਼ਾਰ ਤੋਂ ਵੋਟ ਉੱਤੇ ਪਾਈ ਇਸ ਕਰਕੇ ਇੱਕ ਕਲੀਅਰ ਮੈਂਡੇਟ ਆ ਸਾਰੇ ਸ਼ਹਿਰ ਦਾ ਵੀ ਉਹ BJP ਨੂੰ ਮੈਨੂੰ ਵੋਟ ਆ ਜਿਹੜੀ ਉਹਨਾਂ ਨੇ ਕੀਤੀ ਡਿਵੈਲਪਮੈਂਟ ਨੂੰ ਵੋਟ ਕੀਤੀ ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਰਿਜ਼ਲਟ ਦੀ ਜਿੱਤ ਹਾਰ ਦੀ ਉਹ ਸਿਰਫ ਜਿਹੜੇ ਲੋਕ ਉਹ ਕਾਮਯਾਬ ਹੋਇਆ ਇੱਥੇ ਇੱਥੇ ਕੋਈ ਕਾਂਗਰਸ ਦੀ ਜਿੱਤ ਨਹੀਂ ਗਈ ਇੱਥੇ ਕੋਈ ਵੀ ਕਿਸੇ ਪਾਰਟੀ ਹੋਣ ਦੀ ਜਿੱਤ ਨਹੀਂ ਇਹ ਜਿੱਤ ਸਿਰਫ ਜਿਹੜੇ ਐਸੇ ਤੱਤ ਸੀ ਜਿਨ੍ਹਾਂ ਨੇ ਪਿੰਡੋਂ ਵੱਡੋਂ ਭਾਜਪੀ ਨੂੰ ਰੋਕਿਆ ਪਿੰਡਾਂ 'ਚ ਸਾਨੂੰ ਕੈਂਪੇਨ ਕਰਨੋਂ ਰੋਕਿਆ ਇਹ ਅਸਲੀ ਤਾਂ ਉਹਨਾਂ ਕਰਕੇ ਜਿਹੜੇ ਤਿੰਨੋਂ ਹਲਕੇ ਦੇ ਉਹਦੇ ਕਰਕੇ ਜਿਹੜਾ ਨੁਕਸਾਨ ਬੀਜਪੀ ਨੂੰ ਭਇਆ ਕਿਉਂਕਿ ਉਹਨਾਂ ਨੇ ਪਿੰਡਾਂ 'ਚ ਕਿਸੇ ਨੂੰ ਵੜਨ ਨਹੀਂ ਦਿੱਤਾ ਉਹ ਆਪਣੀਆਂ ਡਾਂਗਾਂ ਕਿਰਪਾਨਾਂ ਲੈ ਕੇ ਉਹ ਹਰ ਤਰ੍ਹਾਂ ਦਾ ਹਸਲਾ ਲੈ ਕੇ ਜਿਵੇਂ ਵੀ ਉਹਨਾਂ ਨੇ ਕੀਤਾ ਸਾਰੇ ਕੈਂਡੀਡੇਟਾਂ ਨੂੰ ਉਹ ਤਿੰਨ ਹਲਕਿਆਂ 'ਚ ਹੋਇਆ ਪਰ ਮੈਂ ਉਹਨਾਂ ਨੂੰ ਤਿੰਨੋਂ ਹਲਕਿਆਂ ਨੂੰ ਪਰੇ ਰੱਖ ਕੇ ਉਹ ਜੋ ਹੋਇਆ ਉਹ ਬਾਅਦ 'ਚ ਕਰਾਂਗੇ ਉਹਦੇ ਬਾਰੇ ਗੱਲ ਪਰ ਸ਼ਹਿਰ ਵਾਲਿਆਂ ਨੂੰ ਮੈਂ ਬਿਲਕੁਲ ਫਿਕਰ ਨਾ ਕਰਿਓ ਹਰ ਚੀਜ਼ ਕਿਉਂਕਿ ਤੁਸੀਂ ਵੋਟ ਬੀਜੇਪੀ ਨੂੰ ਪਾਈ ਆ ਤੇ ਬੀਜੇਪੀ ਦੀ ਸਰਕਾਰ ਆ ਜਿਹੜੀ ਉਹ ਤੁਹਾਡੀ ਬਣ ਚੁੱਕੀ ਆ ਮੋਦੀ ਸਾਹਿਬ ਦੀ ਕੀ ਗੱਲ ਤੇ ਤੁਹਾਡੇ ਹਰ ਹਰ ਜੋ ਅਜੰਡੇ ਚ ਦਿੱਤਾ ਸੀ ਵੀ ਅਸੀਂ ਡਵੈਲਪਮੈਂਟ ਕਰਾਂਗੇ ਉਹ ਜ਼ਿੰਮੇਵਾਰੀ ਆ ਸਰਕਾਰ ਦੀ ਉਹ ਠੀਕ ਆ ਆਪੋਜੀਸ਼ਨ ਚ ਮੈਂ ਫੈਸਲਾ ਹੀ ਤਾਂ ਕੀਤਾ ਸੀ ਵੀ ਐਮਪੀ ਬੇਸ਼ੱਕ ਬਣਾ ਆਪੋਜੀਸ਼ਨ ਚ ਬਹਿ ਕੇ ਐਮਪੀ ਨੇ ਕੰਮ ਨਾ ਕੀ ਕਮਤ ਸਰਕਾਰ ਦੀ ਹੁੰਦੀ ਆ ਤੇ ਉਹ ਸਰਕਾਰ ਬੀਜੇਪੀ ਦੀ ਆ ਤੁਸੀਂ ਸ਼ਹਿਰ ਵਾਲਿਆਂ ਨੇ ਸਹੀ ਫੈਸਲਾ ਕੀਤਾ ਤੇ ਉਹਨੂੰ ਲਵਾਉਂਦੇ ਹੋਏ ਹਰ ਚੀਜ਼ ਕਰਾਂਗੇ ਜੋ ਜੋ ਕਿਹਾ ਉਹ ਤੋਂ ਬਾਅਦ ਬਿਲਕੁਲ ਤਕੜੇ ਹੋਜੂ ਕੁਝ 2 ਮਹੀਨਿਆਂ ਦੇ ਵਿੱਚ ਪੂਰੇ ਲਖੇਣਾ ਜਿਹੜੀ ਕਾਰਪੋਰੇਸ਼ਨ ਦੀ ਆਉਣ ਵਾਲੀ ਆ ਜਿਸ ਤਰੀਕੇ ਨਾਲ ਆਪਾਂ ਕੱਲਾ ਕੱਲਾ ਬੂਥ ਵਾਰਡ 15-1500 ਚੋਣ ਜਿੱਤੇ ਆ ਤੇ ਕਲੀਅਰ ਜਿਹੜਾ ਇਹ ਅਗਲੇ ਕਾਉਂਸਲਰ ਤੇ ਅਗਲਾ ਮੇਅਰ ਆ ਜਿਹੜਾ ਉਹ ਸਾਡਾ ਲੁਧਿਆਣਾ ਵਿੱਚ ਬੀਜੇਪੀ ਦਾ ਆ ਦੇ ਸਤਾਈ ਦੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਇਸੇ ਕਰਕੇ ਬੀਜੇਪੀ ਚ ਆਏ ਸੀ ਤੇ ਉਹ ਸੀਟਾਂ ਇਹ ਜਿਹੜੀਆਂ तकरीबन ਬਹੁਤ ਵੱਡਾ 18% ਤੋਂ ਉੱਤੇ ਬੀਜੇਪੀ ਨੇ ਪਹਿਲੀ ਵਾਰ ਇਲੈਕਸ਼ਨ ਲੜ ਕੇ ਵੋਟ ਲਈ ਤੇ ਇਸ ਕਰਕੇ ਧੱਕੜੇ ਹੋਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅੱਗੇ ਨਾਲੋਂ ਕਿਤੇ ਵੱਧ ਮਿਹਨਤ ਕਰਾਂਗੇ ਬੀਜੇਪੀ ਦੇ ਜੋ ਵਰਕਰ ਨੇ ਜੋ ਵੋਟਰ ਨੇ ਜੋ ਸ਼ਹਿਰ ਦੇ ਨੇ ਮੈਂ ਸਮਝਦਾ ਰਿਜ਼ਲਟ ਦਿੱਤਾ ਉਹ ਬੰਦੇ ਨੂੰ ਸਲਾਮ ਕਰਨਾ ਉਹਨਾਂ ਦੇ ਮੁਰੇ ਸਿਰ ਚੱਕ ਝੁਕਦਾ ਏ ਉਹਨਾਂ ਨੂੰ ਮੈਂ ਜੀ ਆਇਆਂ ਕਰਨਾ ਵੈਲਕਮ ਕਰਦਾ ਤੇ ਬਹੁਤ ਖੁਸ਼ੀ ਆ ਮੇਰੇ ਲਈ ਵੀ ਜਿੰਨੀ ਵੋਟ ਪਈ ਆ ਤੋਂ ਆਸ ਤੋਂ ਵੱਧ ਪਈ ਆ ਸਿਰਫ ਬਿਲਕੁਲ ਨਿਮੋਸ਼ ਨਾ ਹੋਇਓ ਇਹ ਪਿੰਡਾਂ ਵਾਲੇ ਨੂੰ ਰੋਕਿਆ ਗਿਆ ਜੇ ਇੱਕ ਵੀ ਕੋਈ ਬੀਜੇਪੀ ਦਾ ਕਰ ਕਿਸੇ ਕੋਈ ਪ੍ਰੋਗਰਾਮ ਕਰਾਉਂਦਾ ਸੀ ਉਹਨੂੰ ਇਕੱਠੇ ਹੋ ਕੇ ਆਮ ਆਦਮੀ ਵਾਲੇ ਕਾਂਗਰਸ ਵਾਲੇ ਤੇ ਜਿਹੜੇ ਕਾਮਰੇਡ ਬੁੰਡੇ ਇਕੱਠੇ ਹੋਏ ਸੀ ਉਹਨੂੰ ਬੁੱਟ ਮਾਰ ਕਰਦੇ ਸੀ ਉਨ ਰਾਤ ਨੂੰ ਉਹਦੇ ਘਰੇ ਬਲਾ ਕੇ ਉਹਨੂੰ ਗਾਲੀ ਗਲੋਚ ਕਰਦੇ ਸੀ ਪਰ ਕਿਨਾ ਫਾਇਦਾ ਕੀ ਹੋਇਆ ਆਮ ਆਦਮੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਲੱਗੀ ਸੀ ਤੇ ਫਾਇਦਾ ਤੁਹਾਨੂੰ ਵੀ ਕੀ ਕੀ ਹੋਇਆ ਫਿਰ ਜਿਹੜਾ ਇਹ ਜੇ ਕੰਮ ਕਰੂਗਾ ਉਹਦਾ ਆਪਦਾ ਵੀ ਨੁਕਸਾਨ ਹੁੰਦਾ ਤੇ ਦੂਜੇ ਦਾ ਤਾਂ ਕਰਦੇ ਹੀ ਕਰਦੇ ਆ ਤੇ ਅੱਜ ਪੰਜਾਬ ਨੂੰ ਤੁਸੀਂ ਉਸ ਸਰਕਾਰ ਦੇ ਵਿੱਚ ਜਾਣੋਂ ਰੋਕਿਆ ਹੁਣ 5 ਸਾਲ મોદી ਸੱਤ ਬਣ ਕੇ ਬੀਜੇਪੀ ਦਾ ਬਣ ਗਈ ਸਰਕਾਰ ਥੋੜਾ ਥੋੜਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ ਮੈਨੂੰ ਇਹ ਦੱਸੋ ਕੋਈ ਮਸਲਾ ਹੱਲ ਹੋਇਆ ਮੈਂ ਪਹਿਲਾਂ ਕਹਿੰਦਾ ਸੀ ਕਿ ਸਰਕਾਰ ਤਾਂ ਜਿਹੜੀ ਆ ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਜਿਹੜੀਆਂ ਉਹੀ ਗੱਲ ਹੋਈ ਉਹ ਬਣ ਗਈ ਤੇ ਹੁਣ ਜਿਹੜੇ ਰੋਕਦੇ ਸੀ ਉਹ ਭਾਜੀ ਆਪਣੇ ਆਪ ਨੂੰ ਹੁਣ ਦੇਖਣ ਉਹ ਕਿੰਨੇ ਕਿਸ ਗੱਲ 'ਚ ਕਾਮਯਾਬ ਹੋਏ ਹੁਣ ਜਿਹੜਾ ਵੀ ਪੈਸਾ ਏ ਉਹ ਚਾਹੇ ਪਿੰਡ ਹੋਵੇ ਉਹ ਵੀ ਪੈਸਾ ਸੈਂਟਰ ਤੋਂ ਆਣਾ ਪੰਜਾਬ ਕੋਲ ਦਾ ਜ਼ਹਿਰ ਖਾਣ ਨੂੰ ਪੈਸਾ ਨਹੀਂ ਫਿਰ ਤੁਸੀਂ ਕਹੋਗੇ ਹੁਣ ਮਰੇਗਾ ਦਾ ਪੈਸਾ ਲਿਆਓ ਜੀ ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹਦਾ ਪਿੰਡਾਂ 'ਚ ਕੱਚੇ ਮਕਾਨ ਦਾ ਦੋ ਜੀ ਹੁਣ ਕਣਕ ਦੋ ਜੀ ਕਿ ਜਾਂ ਤਾਂ ਲੋ ਹੀ ਨਾ ਇੱਕ ਇੱਕ ਚੀਜ਼ ਹੁਣ ਤੁਸੀਂ ਜਿਹਨੇ ਵੀ ਪਿੰਡਾਂ ਵਾਲੇ ਹੋਂ ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ ਅਸੀਂ ਨਹੀਂ ਲੈਣਾ ਜੀ ਹੁਣ ਆਡੀਐਫ ਦਾ ਪੈਸਾ ਨਾਲ ਹੋ ਜਾਂਦਾ ਸਰ ਕੇ ਦੇਖ ਲਓ ਉਹ ਤੋਂ ਬਗੈ ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ ਜਿਹਦਾ ਹੁਣ ਸਾਹਮਣਾ ਤੁਹਾਨੂੰ ਆਉਣਾ ਨੇ ਦੇਣਾ ਚ ਕਰਨਾ ਕੋ ਤੇ ਇਸ ਕਰਕੇ ਅਜੇ ਵੀ ਬਹੁਤ ਵੱਡਾ ਟਾਈਮ ਆ ਕੇ ਜੀ ਆਪਣੇ ਬੱਚਿਆਂ ਨੂੰ ਰੋਕਣਾ ਚਾਹੁੰਦੇ ਉਹ ਵਿਦਿਸ਼ਾਂ ਚੜਨੋਂ ਬਜਾਜ ਜੀ ਗਰੀਬ ਜਿਹੜੇ ਲੋਕ ਨੇ ਉਹਨਾਂ ਦੇ ਲਈ ਕੋਈ ਕਾਰੋਬਾਰ ਕੰਮ ਹੋਵੇ ਪਿੰਡਾਂ 'ਚ ਗੱਲ ਹੋਵੇ ਤਾਂ ਫਿਰ ਬੀਜੇਪੀ ਦੀ ਬਾਮ ਫੜਨੀ ਪੈਣੀ ਆ ਬੀਜੇਪੀ ਦੀ ਸਪੋਰਟ ਕਰਨੀ ਪੈਣੀ ਆ ਨਹੀਂ ਤਾਂ ਜਿਵੇਂ ਨਸ਼ੇ ਦੀ ਗਲੀ ਗਲੀ 'ਚ ਨਸ਼ਾ ਵਹਿ ਰਿਹਾ ਹੈ ਹਾਲਾਤ ਤਾਂ ਦੇਖੋ ਪਿੰਡਾਂ ਦੇ ਕੀ ਆ ਤੁਸੀਂ ਜਿਹੜੀ ਵੋਟ ਤਾਂ ਪਾਤੀ ਉਹਦਾ ਹਾਲ ਦੇਖੋ ਕੀ ਤੁਹਾਡੇ ਨਾਲ ਕਾਂਗਰਸ ਨੇ ਕੀ ਕੀਤਾ ਹੋਇਆ ਆਮ ਆਦਮੀ ਨੇ ਤੁਹਾਡਾ ਕੀ ਕੀਤਾ ਹੋਇਆ ਇਪਰ ਚਲੋ ਉਹ ਲੰਬੀਆਂ ਗੱਲਾਂ ਬਾਅਦ ਚ ਸਾਡੀਆਂ ਰਿਕਾਰਡਿੰਗਾਂ ਚੈਨਲਾਂ ਤੇ ਕਰਾਂਗੇ ਪਰ ਅੱਜ ਮੈਂ ਫੇਰ ਹੱਥ ਜੋੜ ਕੇ ਦੋਨੋਂ ਹੱਥ ਜੋੜ ਕੇ ਬਹੁਤ ਬਹੁਤ ਸਾਰੇ ਮੇਰੇ ਸ਼ਹਿਰ ਵਾਲਿਆਂ ਨੂੰ ਸਾਰੇ ਵੋਟਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੋ ਜੋ ਈਮਸ ਦੀ ਗੱਲ ਕੀਤੀ ਸਾਡੇ ਯੂਨੀਵਰਸਿਟੀਾਂ ਦੀ ਗੱਲ ਕੀਤੀ ਮੈਡੀਕਲ ਕਾਲਜਾਂ ਦੀ ਗੱਲ ਕੀਤੀ 에어ਪੋਰਟ ਇੰਟਰਨੈਸ਼ਨਲ ਦੀ ਗੱਲ ਕੀਤੀ ਉਹਦੇ ਲਈ ਕੱਲ ਤੋਂ ਹੀ ਕਿਦਾ ਉਹ ਸ਼ੁਰੂਆਤ ਆ ਜਿਹੜੀ ਹੋ ਜਾਣੀ ਆ ਤੇ ਸਭ ਤੋਂ ਅਹਿਮ ਗੱਲ ਸਭ ਤੋਂ ਅਹਿਮ ਜਿਹੜੇ ਮੇਰੇ ਦਿਲ ਦੇ ਵਿੱਚ ਵਸੇ ਹੋਏ ਆ મોદી ਸਾਹਿਬ ਦੇ ਜਿਹੜੇ ਦਿਲ ਚ ਵਸੇ ਹੋਏ ਆ ਬੀਜੇਪੀ ਦੇ ਵਰਕਰ ਬਿਲਕੁਲ ਫਿਕਰ ਨਾ ਕਰਿਓ ਬੀਜੇਪੀ ਦੇ ਵਰਕਰ ਝੰਡਾ ਹੋਰ ਉੱਚਾ ਕਰੋ ਬੀਜੇਪੀ ਦਾ ਝੰਡਾ RAM ਜੀ ਦਾ ਝੰਡਾ ਹੋਰ ਉੱਚਾ ਕਰਕੇ ਲਾਓ ਕਿਉਂਕਿ ਬੀਜੇਪੀ ਸਰਕਾਰ ਦੇ ਵਿੱਚ ਥੋੜੀ ਸੁਣਵਾਈ ਹੋਣੀ ਆ ਬਿਲਕੁਲ ਡਟ ਕੇ 5 ਸਾਲਾਂ ਜਿਹੜੀ ਉਹ ਥੋੜੀ ਚਲਣੀ ਆ ਇਸ ਕਰਕੇ ਝੰਡਾ ਚੜ੍ਹੋ ਉੱਤੇ ਤਕੜੇ ਹੋ ਕੇ ਮੈਂ ਇਹੀ ਗੱਲ ਪਹਿਲਾਂ ਸਮਝਾਉਂਦਾ ਸੀ ਵੀ ਸਰਕਾਰ ਜਿਹੜੀ ਆ ਉਹ ਤਾਂ ਮੋਦੀ ਜੀ ਦੀ ਬਣਨੀ ਆ ਬੀਜੇਪੀ ਦੀ ਬਣਨੀ ਆ ਉਹ ਫੈਸਲਾ ਹੋ ਚੁੱਕਿਆ ਸੀ ਪਹਿਲਾਂ ਹੀ ਪਰ ਹੁਣ ਥੋੜੀ ਤਾਕਤ ਮੋਦੀ ਜੀ ਦੀ ਤਾਕਤ ਆ ਇਸ ਕਰਕੇ ਹਰ ਚੀਜ਼ ਜਿਹੜੀ ਕੱਲੀ ਕੱਲੀ ਤੁੜਨਾ ਵਾਦਾ ਕੀਤਾ ਉਹ ਪ੍ਰੋਜੈਕਟ ਮੋਦੀ ਜੀ ਤੋਂ ਲੈ ਕੇ ਆਵਾਂਗੇ ਮੋਦੀ ਜੀ ਆਪ ਆਉਣਗੇ ਤੇ ਸ਼ਹਿਰਾਂ ਵਾਲੇ ਉਹਨਾਂ ਦਾ ਮੈਂ ਰਣੀ ਆ ਰਣੀ ਜੇ ਤੁਮ ਧੰਨਵਾਦੀ ਆ ਇਸ ਕਰਕੇ ਆਪਣੇ ਖੁਸ਼ੀ ਨਾਲ ਜਿਹੜੇ ਉਹ ਝੰਡੇ ਜਿੱਤ ਜਦੋਂ ਪ੍ਰਾਈਮ ਮਿੰਿਸਟਰ ਮੋਦੀ ਜੀ ਸੌਂ ਚੱਕਣਗੇ ਉਦੋਂ ਘਰ ਘਰ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਮਠਿਆਈ ਵੰਡੋ ਤੇ ਉਦੋਂ ਉੱਚਾ ਤੋਂ ਉੱਚਾ ਕਰਕੇ ਜਿਹੜਾ ਬੀਜੇਪੀ ਦਾ ਝੰਡਾ ਲਾਓ ਤੇ ਮਨ ਦੇ ਵਿੱਚ ਜਿਹੜੀਆਂ ਖੁਸ਼ੀਆਂ ਆ ਉਹ ਪੂਰੀਆਂ ਕਰਿਓ ਉਦੋਂ ਧੰਨਵਾਦ ਜਾਈਂ